ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅੱਜ 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਮਾਘੀ ਦੇ ਮੌਕੇ ਨਤਮਸਤਕ ਹੋਏ। ਤੁਸੀਂ ਵੀ ਸੁਣੋ ਮੰਤਰੀ ਸਾਹਿਬ ਨੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕੁਝ ਕਿਹਾ।
ਕੀ ਕਹਿਣਾ ਚਾਹੋਗੇ ਅੱਜ ਦੇ ਪਹਿਲਾਂ ਇਤਿਹਾਸਕ ਦਿਨ ਤੇ?
ਦੇਖੋ ਜੀ, ਬਹੁਤ ਮਹਾਨ ਤੇ ਪਵਿੱਤਰ ਦਿਹਾੜਾ ਹੈ, ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਜਿਹੜੀ ਆਖਰੀ ਜੰਗ ਲੜੀ ਅਤੇ ਜਿੱਤੀ। ਜਿਹੜੇ ਸਿੰਘ ਗੁਰੂ ਸਾਹਿਬ ਨੂੰ ਬਦਾਵਾ ਦੇ ਕੇ ਚਲੇ ਗਏ ਸਨ, ਉਹਨਾਂ ਵੱਲੋਂ ਉਹਨਾਂ ਦੀਆਂ ਸਤਿਕਾਰਯੋਗ ਸਾਡੀਆਂ ਬਹੁਤ ਮਹਾਨ ਭੈਣਾਂ ਨੇ, ਬੀਬੀਆਂ ਨੇ, ਜਿਨ੍ਹਾਂ ਦੀ ਅਗਵਾਈ ਮਾਈ ਭਾਗੋ, ਉਹਨਾਂ ਨੇ ਨਾਲ ਸਿੰਘਾਂ ਦੇ ਇੱਥੇ ਸਾਰੇ ਸ਼ਹੀਦੀਆਂ ਦਿੱਤੀਆਂ ਭਾਈ ਮਹਾ ਸਿੰਘ ਦੀ ਅਗਵਾਈ 'ਚ, ਜਿੱਥੇ ਦਸਵੇਂ ਪਾਤਸ਼ਾਹ ਨੇ ਬਹੁਤ ਵੱਡੇ ਵਰਦਾਨ ਉਹਨਾਂ ਸਿੰਘਾਂ ਨੂੰ ਦਿੱਤੇ। ਜਦੋਂ ਵਾਰੀ ਆਈ ਮਹਾ ਸਿੰਘ ਹੋਰਾਂ ਦੀ ਤੇ ਸ਼ਹੀਦ ਭਾਈ ਮਹਾ ਸਿੰਘ ਹੋਰਾਂ ਨੂੰ ਉਹਨਾਂ ਨੇ ਕਿਹਾ ਵੀ ਮਹਾ ਸਿੰਘ, ਤੈਨੂੰ ਮੈਂ ਤਰਲੋਕੀ ਦਾ ਰਾਜ ਬਖਸ਼ ਦੇਣਾ, ਉਹ ਦੇ। ਨਹੀਂ ਮਹਾਰਾਜ, ਜਿਹੜੀ ਸਾਥੋਂ ਭੁੱਲ ਹੋ ਗਈ ਸੀ, ਸਾਡੀਆਂ ਭੁੱਲਾਂ ਬਖਸ਼ ਦਿਓ, ਸਾਡਾ ਬਦਾਵਾ ਪਾੜ ਦਿਓ। ਤੇ ਦਸਵੇਂ ਪਾਤਸ਼ਾਹ ਨੇ ਆਪਦੇ ਕਮਰ ਕੱਸੇ ਵਿੱਚ ਬੰਨਿਆ ਹੋਇਆ ਸੀਗਾ, ਉਹਨੂੰ ਬਦਾਵੇ ਨੂੰ ਪਾੜ ਕੇ ਉਹਨਾਂ ਸਿੱਖਾਂ ਦੀ ਮੁਕਤੀ ਕੀਤੀ, ਉਹਨਾਂ ਨੂੰ ਆਪਣੇ ਨਾਲ ਰਲਾਇਆ, ਟੁੱਟੀ ਗੰਢੀ ਗਈ। ਸਾਰੀ ਦੁਨੀਆ ਵਿੱਚ ਬਹੁਤ ਵੱਡਾ ਤੇ ਮਹਾਨ ਵਰਦਾਨ ਆ ਟੁੱਟੀ ਗੰਢੀ ਦਾ, ਜੋ ਸ੍ਰੀ ਮੁਕਤਸਰ ਸਾਹਿਬ ਨੂੰ ਜਿਹੜਾ ਮੁਕਤੀ ਦਾ ਸਰ ਗਿਣਿਆ ਜਾਂਦਾ ਹੈ, ਇਸ ਨੂੰ ਦਿੱਤਾ ਗਿਆ ਹੈ। ਜਿਹਦੇ ਚ ਲੱਖਾਂ ਹੀ ਜਿਹੜੇ ਸੰਗਤਾਂ ਇਹਨਾਂ ਦਿਨਾਂ ਚ ਆ ਕੇ ਆਪਣੀ ਸ਼ਰਧਾ ਦੇ ਨਾਲ ਉਹਨਾਂ ਸ਼ਹੀਦਾਂ ਪ੍ਰਤੀ, ਗੁਰੂ ਸਾਹਿਬਾਨ ਪ੍ਰਤੀ ਇਸ ਮਾਘੀ ਮੇਲਾ ਜਿਹੜਾ ਉਹਨਾਂ ਸ਼ਹੀਦਾਂ ਦਾ, ਜਿਹੜੀ ਖਦਰਾਣੇ ਦੀ ਢਾਬ ਦੀ ਜੰਗ ਹੋਈ ਸੀ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਆਉਂਦੇ ਆ। ਇਹਦੇ ਨਾਲ ਹੀ ਬਹੁਤ ਵੱਡਾ ਇਹ ਮੇਲਾ ਬਣ ਜਾਂਦਾ, ਜਿੱਥੇ ਪਸ਼ੂਆਂ ਦੀ ਮੰਡੀ ਬਹੁਤ ਵੱਡੀ ਲੱਗਦੀ ਹੈ ਤੇ ਘੋੜਿਆਂ ਦੀ ਮੰਡੀ ਬਹੁਤ ਵੱਡੀ ਲੱਗਦੀ ਹੈ। ਹੋਰ ਵੀ ਬਹੁਤ ਸਾਰਾ ਸਾਜੋ ਸਮਾਨ ਜਿਹੜੇ ਲੋਕ ਪ੍ਰਦਰਸ਼ਨੀ ਲਈ ਲੈ ਕੇ ਆਉਂਦੇ ਆ ਤੇ ਜਿਹਦੇ ਨਾਲ ਲੋਕ ਆਪਣੀ ਸਾਂਝ ਵਧਾ ਸਕਦੇ।
ਪਸ਼ੂਆਂ ਦੀ ਮੰਡੀ ਲੈ ਕੇ ਬੜੀ ਪੇਸ਼ ਹੈਗੀ ਸੀ।
ਖੁੱਡੀਆਂ ਸਾਹਿਬ, ਇਤਿਹਾਸਕ ਜਗ੍ਹਾ ਹੈਗੀ ਹੈ। ਐਕਚੁਅਲੀ ਸ਼ਹਿਰ ਦੀ ਬਹੁਤ ਚਿਰ ਦੀ ਮੰਗ ਰਹੀ ਹੈ ਕਿ ਦਰਬਾਰ ਸਾਹਿਬ ਦਾ ਚੁਗਿਰਦਾ ਜਿਹੜਾ ਉਹ ਡਿਵੈਲਪ ਹੋ ਜੇ, ਹਨਾ, ਜਿਵੇਂ ਹਰਿਮੰਦਰ ਸਾਹਿਬ ਦਾ ਹੋਇਆ ਹੈਗਾ, ਪਰ ਸਰਕਾਰਾਂ ਤਾਂ ਅਣਗੌਲਿਆ ਹੀ ਰਿਹਾ। ਕੋਈ ਇਸ ਤਰ੍ਹਾਂ ਦੇ ਪ੍ਰੋਜੈਕਟ ਦੀ ਜਿਹੜੀ ਹੈਗੀ ਆ ਉਹ ਬਹੁਤ ਟਾਈਮ ਦੀ ਮੰਗ ਹੈਗੀ ਆ।
ਪੁਰਾਣਾ ਸ਼ਹਿਰ ਹੋਣ ਦੇ ਕਾਰਨ ਗਲੀਆਂ ਕੁਝ ਭੀੜੀਆਂ ਨੇ, ਉਹਦਾ ਥੋੜੀ ਦਿੱਕਤ ਆਉਂਦੀ ਹੈ। ਜੇ ਸਾਰਿਆਂ ਨੂੰ ਉੱਥੋਂ ਪਾਸੇ ਕਰਿਆ ਵੀ ਇਹ ਵੀ ਬੜੀ ਮੁਸ਼ਕਲ ਦੀ ਹੈ, ਕਿਉਂ ਜਿਹੜੇ ਇਤਿਹਾਸ ਨਾਲ ਜੁੜੇ ਆ ਉਹ ਘਰ ਵੀ ਉੱਥੇ ਰਹਿਣਾ ਚਾਹੁੰਦੇ ਆ। ਸੋ ਇਹ ਦਿੱਕਤ ਤਾਂ ਆਉਂਦੀ ਹੈ, ਪਰ ਫਿਰ ਵੀ ਸ਼ਰਧਾ ਦੇ ਨਾਲ ਲੋਕ ਇਸ ਦਿਨ ਨੂੰ ਆਪਦੀ ਜਿਵੇਂ ਜਿਵੇਂ ਵੀ ਹੋਵੇ ਗੁਜ਼ਾਰਾ ਕਰਕੇ ਟਾਈਮ ਟੱਪ ਜਾਂਦਾ ਹੈਗਾ, ਕੋਈ ਪਾਰਕਿੰਗ ਆਸੇ ਪਾਸੇ ਹੋ ਜਾਂਦੀ।
ਖੁੱਡੀਆਂ ਸਾਹਿਬ, ਸੀਵਰੇਜ ਸਿਸਟਮ ਦਾ ਬਹੁਤ ਬੁਰਾ ਹਾਲ ਹੈ। 1 ਤੇ 2 ਨੰਬਰ ਜਦੋਂ ਨਾਕੇ ਲੋਕ ਆਉਂਦੇ ਆ,
ਸਾਡਾ ਸੀਵਰੇਜ ਬੋਰਡ ਕੋਲ ਹੀ ਹੈ ਨਹੀਂ ਸੀਵਰੇਜ, ਜਿਹੜੀ ਵੱਡੀ ਗੱਲ ਹੈਗੀ ਆ। ਅੱਜ ਫੇਰ ਉਹੀ ਹਾਲ ਆ।
ਪਾਣੀ ਖੜਾ ਗਾ ਅੱਜ ਉਹੀ ਪਾਣੀ ਹੈ।
ਤੁਸੀਂ ਮੇਰੇ ਖਿਆਲ 'ਚ ਰਹਿੰਦਾ, ਮੈਂ ਲੋਕਲ ਬਾਡੀ ਮੰਤਰੀ ਸਾਹਿਬ ਨਾਲ ਉਹਨਾਂ ਨਾਲ ਗੱਲ ਕਰੂੰਗਾ, ਪਰ ਅੱਜ ਤਾਂ ਆਪਾਂ ਸਾਰੇ ਨਤਮਸਤਕ ਹੋਣ ਆਏ।
ਠੀਕ ਹੈ ਜੀ।